ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੀ ਵਲੌਗ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਹੈਗੇ ਆ ਜੀ ਵਲੌਗ ਸ਼ੂਟ ਕਰਨ ਆਏ ਗੁਰਦੁਆਰਾ ਸ਼੍ਰੀ ਟਕ ਤਪੋਬਣ ਸਾਹਿਬ ਢੱਕੀ ਸਾਹਿਬ ਗੁਰਦੁਆਰਾ ਪੈਂਦਾ ਜੀ। ਤੇ ਦੇਖ ਸਕਦੇ ਹੋ ਪੂਰਾ ਆਲੇ ਦੁਆਲੇ ਪੂਰਾ ਜੰਗਲ ਆ ਤੇ ਗੁਰੂ ਘਰ ਪੂਰਾ ਜੰਗਲ ਦੇ ਵਿੱਚ ਹੀ ਬਣਿਆ ਹੋਇਆ। ਤੇ ਆਪਾਂ ਵੀ ਚੱਲਦੇ ਹਾਂ ਗੁਰੂ ਘਰ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਚੱਲ ਕੇ, ਤੇ ਅੰਦਰ ਚੱਲ ਕੇ ਨਤਮਸਤਕ ਹੁੰਦੇ ਹਾਂ। ਪਲੀਜ਼ ਮੇਰੇ ਚੈਨਲ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵਲੌਗਸ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂ ਜੀ। ਤੇ ਪੂਰਾ ਆਲੇ ਦੁਆਲੇ ਜੰਗਲ ਆ ਜੀ, ਤੇ ਮਕਸੂਦਰਾ ਪਿੰਡ 'ਚ ਗੁਰੂ ਘਰ ਪੈਂਦਾ ਵਾ, ਪੂਰਾ ਜੰਗਲ 'ਚ ਹੀ ਆ। ਤੇ ਗੁਰਦੁਆਰਾ ਸ਼੍ਰੀ ਤਪੋਬਣ ਸਾਹਿਬ ਢੱਕੀ ਸਾਹਿਬ ਵੀ ਕਹਿੰਦੇ ਆ ਇਹਨੂੰ। ਤੇ ਬਾਕੀ ਆਪਾਂ ਅੰਦਰ ਚੱਲਦੇ ਗੁਰੂ ਘਰ 'ਚ ਨਤਮਸਤਕ ਹੁੰਦੇ ਜੀ ਚੱਲ ਕੇ। ਚਲੋ ਜੀ। ਤੇ ਗੁਰਦੁਆਰਾ ਸ਼੍ਰੀ ਤਪੋਬਣ ਸਾਹਿਬ ਢੱਕੀ ਸਾਹਿਬ ਮਕਸੂਦਰਾ ਲੁਧਿਆਣਾ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਜੇ ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਅੰਦਰ ਚੱਲਦੇ ਹਾਂ ਗੁਰੂ ਘਰ 'ਚ ਨਤਮਸਤਕ ਹੁੰਦੇ ਜੀ ਚੱਲ ਕੇ। ਇਹ ਵੀ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਜੀ, ਇਹ ਪੰਜਾਬੀ 'ਚ ਲਿਖਿਆ, ਪਿੱਛੇ ਹਿੰਦੀ 'ਚ ਲਿਖਿਆ ਹੋਇਆ ਸੀਗਾ। ਤੇ ਇਹ ਗੁਰੂ ਘਰ ਦੇ ਨਿਯਮ ਲੱਗੇ ਹੋਏ ਆ ਜੀ। ਤੁਸੀਂ ਦੇਖ ਸਕਦੇ ਹੋ ਜੀ ਚਿੜੀਆਂ ਵਾਸਤੇ ਉੱਪਰ ਆਲਣੇ ਬਣਾਏ ਗਏ ਆ, ਜਿਵੇਂ ਦੇਖ ਸਕਦੇ ਹੋ ਉੱਪਰ ਪੰਛੀਆਂ ਦੇ ਰਹਿਣ ਵਾਸਤੇ ਹੈ ਜੀ ਇਹ ਸਾਰਾ। ਤੇ ਆਲੇ ਦੁਆਲੇ ਪੂਰਾ ਹੀ ਜੰਗਲ ਆ, ਤੁਸੀਂ ਦੇਖ ਸਕਦੇ ਹੋ ਜੰਗਲ ਦੇ ਵਿੱਚ ਹੀ ਗੁਰੂ ਘਰ ਬਣਿਆ ਹੋਇਆ ਜੀ। ਤੁਹਾਨੂੰ ਮੈਂ ਇੱਕ ਵਾਰੀ ਦਿਖਾ ਦਿੰਦਾ ਪ੍ਰੋਪਰ, ਤੁਸੀਂ ਦੇਖ ਸਕਦੇ ਹੋ। ਬਾਕੀ ਆਪਾਂ ਅੱਗੇ ਚੱਲਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਅੱਜ ਖੁੱਲ੍ਹੇ 'ਚ ਹੀ ਦੀਵਾਨ ਸਜਦੇ ਆ, ਤੁਸੀਂ ਦੇਖ ਸਕਦੇ ਹੋ ਪੂਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਗੁਰੂ ਘਰ ਦੇ ਸੇਵਾਦਾਰਾਂ ਵੱਲੋਂ, ਕੈਮਰੇ ਵਗੈਰਾ ਲੱਗੇ ਆ। ਤੇ ਖੁੱਲ੍ਹੇ 'ਚ ਇੱਥੇ ਬਾਬਾ ਜੀ ਆ ਕੇ ਕੀਰਤਨ ਕਰਦੇ ਆ। ਬਾਕੀ ਸਾਰਾ ਆਲੇ ਦੁਆਲੇ ਜੰਗਲ ਹੀ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਹੀ ਸੰਗਤਾਂ ਆ ਕੇ ਕੀਰਤਨ ਗੁਰਬਾਣੀ ਦਾ ਆਨੰਦ ਲੈਂਦੀਆਂ ਨੇ ਆ ਕੇ। ਤੇ ਇਹ ਦੇਖ ਸਕਦੇ ਹੋ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ ਗੁਰੂ ਘਰ 'ਚ।
ਪੇਟੀ ਦੇ ਪਿਆ, ਪੇਟੀ
ਤੇ ਇੱਧਰ ਬਾਬਾ ਜੀ ਦੇ ਘੋੜੇ ਰੱਖੇ ਹੋਏ ਜੀ, ਘੋੜ ਸਵਾਰੀ ਕਰਦੇ ਪਏ ਆ। ਦੇਖ ਸਕਦੇ ਹੋ ਤੁਸੀਂ ਬਾਬਾ ਜੀ ਦੇ ਘੋੜੇ ਰੱਖੇ ਹੋਏ।
ਫੋਨ ਕੱਟ ਕੇ ਫਿਰ ਪਾਵਾਂਗੇ। ਜਾਨਵਰਾਂ ਦਿਲ ਕਦੇ ਨਾ ਦਿਖਾਓ ਜੀ, ਇਹਨਾਂ ਦਾ ਬਥੇਰਾ ਸਵਾਦ ਆ।
ਤੇ ਇੱਧਰ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ ਜੀ। ਆਪਾਂ ਵੀ ਚੱਲਦੇ ਹਾਂ ਗੁਰੂ ਘਰ 'ਚ ਨਤਮਸਤਕ ਹੁੰਦੇ ਹਾਂ। ਤੇ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ। ਗੁਰਦੁਆਰਾ ਸ਼੍ਰੀ ਤਪੋਬਣ ਸਾਹਿਬ ਢੱਕੀ ਸਾਹਿਬ, ਪਿੰਡ ਮਕਸੂਦੜਾ। ਤੇ ਹਰ ਤਰ੍ਹਾਂ ਦੇ ਜਾਨਵਰ ਇੱਥੇ ਬਾਬਾ ਜੀ ਨੇ ਰੱਖੇ ਹੋਏ ਆ, ਸਾਂਭ ਸੰਭਾਲ ਕਰਦੇ ਆ ਉਹਨਾਂ ਦੀ। ਤੇ ਬਾਕੀ ਆਪਾਂ ਅੱਗੇ ਚੱਲਦੇ ਹਾਂ ਜੀ। ਬਾਬਾ ਜੀ ਊਠ ਦੀ ਸਵਾਰੀ ਕਰਦੇ ਪਏ ਆ ਤੇ ਊਂਠ ਵੀ ਰੱਖੇ ਹੋਏ ਆ ਜੀ ਇੱਥੇ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ।
ਹਾਥੀ ਦਾ ਬੱਚਾ ਨਹੀਂ ਹੈਗਾ ਨਿੱਕਾ ਜਿਹਾ।
ਲਓ ਜੀ, ਇੱਥੇ ਊਂਠ ਵੀ ਰੱਖੇ ਗਏ ਆ।
ਲੱਭ ਲਾਂਗੇ ਆਪਾਂ ਹੁਣ, ਬੜੇ ਤਾਂ ਹੈ। ਆਇਆ।
ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ।
ਪਵਿੱਤਰ ਪਵਿੱਤਰ ਪੁਨੀਤ।
ਲਓ ਜੀ, ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ ਹੈ ਜੀ। ਅੰਦਰ ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਤੇ ਆਲੇ ਦੁਆਲੇ ਸਾਰਾ ਜੰਗਲ ਹੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਅੰਦਰ ਚੱਲਦੇ ਹਾਂ ਗੁਰੂ ਘਰ 'ਚ ਨਤਮਸਤਕ ਹੋਣੇ, ਤੁਹਾਨੂੰ ਵੀ ਚੱਲ ਕੇ ਮੈਂ ਦਰਸ਼ਨ ਕਰਾਉਣਾ ਗੁਰੂ ਘਰ ਸਾਹਿਬ ਦੇ। ਚਲੋ ਜੀ।
ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਕੋ ਹਿਰਹਿ।
ਕਈ ਕੋਟ ਪਰ ਦੁਖ ਨਾ ਕਰਹਿ, ਕਈ ਕੋਟ ਪਰਦੇਸ ਪਰਮਾਹੇ।
ਕਈ ਕੋਟ ਮਾਇਆ ਸ਼ਰਮ ਮਾਹੇ। ਜਿਤ ਜਿਤ ਲਾਵੋ ਤਿਤ ਲਗੇ ਤਿਤ ਤਿਤ ਲਗਨਾ।
ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ।
ਕਈ ਕੋਟ ਸਿੱਧ ਜਤੀ ਜੋਗੀ।
ਕਈ ਕੋਟ ਰਾਜੇ ਰਸ ਭੋਗੀ, ਕਈ ਕੋਟ ਪਾਥਰ ਬ੍ਰਿਖ,
ਕਈ ਕੋਟ ਪੰਖੀ ਸਰਬ ਉਪਾਏ। ਜਿਉ ਜਲ ਮੈਂ ਜਲ ਆਏ ਖਟਾਨਾ।
ਤਿਉ ਜੋਤੀ ਸੰਗ ਜੋਤ ਸਮਾਨਾ।
ਮਿਟ ਗਏ ਗਵਨ ਪਾਏ ਬਿਸਰਾਮ।
ਨਾਨਕ ਪ੍ਰਭ ਕੈ ਸਦ ਕੁਰਬਾਨ।
ਸ਼ਲੋਕ ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ। ਬੜੇ ਬੜੇ ਅਹੰਕਾਰੀਆਂ ਨਾਨਕ ਗਰਬ ਗਲੇ। ਅਸ਼ਟਪਦੀ। ਜਿਸ ਕੇ ਅੰਤਰ ਰਾਜ ਅਭਿਮਾਨ,
ਸੋ ਨਰਕ ਪਾਤੀ ਹੋਵ ਸੁਆਨ,
ਜੋ ਜਾਣੇ ਮੈਂ ਜੋ ਬਨਵੰਤ, ਆਪਸ ਕੋ ਕਰਮਵੰਤ ਕਹਾਵੈ।
ਸੋ ਹੋਵਤ ਵਿਸ਼ਟਾਂ ਕਾ ਜਨ। ਜਨਮ ਮਰੈ ਬਹੁ ਜੋਨ ਪਰਮਾਵੈ।
ਧਨ ਭੂਮ
ਲਓ ਜੀ, ਇੱਧਰ ਲੰਗਰ ਕੁਟੀਆ ਬਣੀ ਹੋਈ ਜਿੱਥੇ ਸੰਗਤਾਂ ਵੱਲੋਂ ਲੰਗਰ ਛਕਿਆ ਜਾ ਰਿਹਾ ਤੇ ਗੁਰਦੁਆਰਾ ਸਾਹਿਬ 'ਚ ਪਾਠ ਹੋ ਰਿਹਾ ਵਾ ਜੀ।
ਰਾਖੇ।
ਬਾਕੀ ਸਾਰਾ ਗੁਰਦੁਆਰਾ ਸਾਹਿਬ ਜੰਗਲ 'ਚ ਹੀ ਬਣਿਆ ਹੋਇਆ ਵਾ, ਗੁਰਦੁਆਰਾ ਸ਼੍ਰੀ ਤਪੋਬਣ ਸਾਹਿਬ, ਤੇ ਦਰਸ਼ਨ ਕਰ ਸਕਦੇ ਹੋ ਤੁਸੀਂ ਵੀ।
ਲੋਕ ਲੋਕੀ ਦੀਵਾਨ ਮਾਇਆ।
ਨਾਨਕ ਸੋ ਸੂਤ ਗ੍ਰਹਿ ਦੁਖ ਨਾਹੀ ਦੁਖਾ।
ਨਾਮ ਧਰਣਾ ਮਨੁ ਰੂਪ ਰੰਗ।
ਨਾਮੋ ਮੁਖਾ ਨਾਮ ਕਾ ਸੰਗ,
ਨਾਮ ਰਤੀ ਸੁਸਤਾਂਦੇ।
ਤੇ ਬਾਬਾ ਜੀ ਦਾ ਦੀਵਾਨ ਚੱਲ ਰਿਹਾ ਜੀ,
ਮਨ ਤਨ ਨਾਮੈ ਨਾਮ ਸਮਾਨੈ।
ਊਠਤ ਬੈਠਤ ਸੁਣਤ ਨਾਮ।
ਕਹੋ ਨਾਨਕ ਜਨ ਕੈ ਸੁਖ ਕਾਮ।
ਗੁਰ ਲੋਕ ਸੇਵਾ ਦਿਨ ਰਾਤ।
ਤੁਸੀਂ ਸੁਣ ਸਕਦੇ ਹੋ ਪਿੱਛੇ ਪਾਠ ਹੋ ਰਿਹਾ ਗੁਰੂ ਘਰ 'ਚ।
ਸਗਲੇ ਆਤਮ ਕੇ ਚਾਏ।
ਇੱਕ ਆ ਵੀ ਗੁਰਦੁਆਰਾ ਸਾਹਿਬ ਦਾ ਸੰਖੇਪ ਇਤਿਹਾਸ ਇੱਥੇ ਲੱਗਿਆ ਹੋਇਆ, ਦੇਖ ਸਕਦੇ ਹੋ। ਗੁਰਦੁਆਰਾ ਸ਼੍ਰੀ ਤਪੋਬਣ ਸਾਹਿਬ ਢੱਕੀ ਸਾਹਿਬ, ਪਿੰਡ ਮਕਸੂਦਰਾ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਜੀ। ਪੂਰਾ ਜੰਗਲ ਹੀ ਹੈ ਜੀ, ਜੰਗਲ 'ਚ ਗੁਰੂ ਘਰ ਬਣਾਇਆ ਗਿਆ। ਇਹ ਬਾਬਾ ਜੀ ਨੇ ਚਿੜੀਆਂ ਰੱਖੀਆਂ ਹੋਈਆਂ ਜੀ ਤੇ ਪੰਛੀਆਂ ਦੀ ਸੇਵਾ ਕਰਦੇ ਆ, ਦੇਖ ਸਕਦੇ ਹੋ। ਪੰਛੀਆਂ ਨੂੰ ਤੰਗ ਪਰੇਸ਼ਾਨ ਕਰਨਾ ਮਨਾ ਹੈ।
ਹਰ ਤਰ੍ਹਾਂ ਦੇ ਜਾਨਵਰਾਂ ਦੀ ਇੱਥੇ ਸਾਂਭ ਸੰਭਾਲ ਕੀਤੀ ਜਾਂਦੀ ਹੈ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਇੱਕ ਜੀ ਗੁਰੂ ਘਰ ਦੇ ਵਿੱਚ ਫ੍ਰੀ ਡਿਸਪੈਂਸਰੀ ਬਣਵਾਈ ਗਈ ਹੈ ਤੇ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ ਜੀ ਗੁਰਦੁਆਰਾ ਸਾਹਿਬ ਵੱਲੋਂ। ਕਿਸੇ ਮੇਰੇ ਵੀਰ ਭੈਣ ਨੂੰ ਦਵਾਈਆਂ ਦੀ ਜ਼ਰੂਰਤ ਹੋਵੇ ਉਹ ਇੱਥੋਂ ਆ ਕੇ ਆਪਣੀ ਫ੍ਰੀ ਦਵਾਈਆਂ ਲੈ ਸਕਦੇ ਨੇ। ਜੋ ਮਤਲਬ ਜ਼ਿਆਦਾ ਖਰਚਾ ਨਹੀਂ ਕਰ ਸਕਦੇ, ਹਸਪਤਾਲਾਂ ਦਾ ਜੋ ਇਲਾਜ ਦਾ ਖਰਚਾ ਜ਼ਿਆਦਾ ਨਹੀਂ ਕਰ ਸਕਦੇ, ਉਹ ਇੱਥੋਂ ਆ ਕੇ ਫ੍ਰੀ 'ਤੇ ਦਵਾਈਆਂ ਲੈ ਸਕਦੇ ਗੁਰੂ ਘਰ 'ਚੋਂ। ਅਤੇ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ, ਸਰਦੀਆਂ 'ਚ ਸਵੇਰੇ ਦਸ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਇੱਥੇ ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ ਜੀ। ਅਤੇ ਇੱਧਰ ਜੀ ਸਾਹਮਣੇ ਗੁਰਦੁਆਰਾ ਸਾਹਿਬ ਦਾ ਪੁਰਾਤਨ ਘਰ ਆ, ਪਰ ਅੰਦਰ ਕੈਮਰਾ ਅਲਾਊਡ ਨਹੀਂ ਹੈਗਾ, ਇਸੇ ਕਰਕੇ ਆਪਾਂ ਸ਼ੂਟ ਨਹੀਂ ਕਰਾਂਗੇ ਕੁਛ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਮੈਂ ਕੋਈ ਨਿਯਮ ਨਹੀਂ ਤੋੜੂੰਗਾ ਇੱਥੇ। ਅਤੇ ਉਹ ਸਾਹਮਣੇ ਹਿਰਨ ਰੱਖੇ ਹੋਏ ਆ, ਦੇਖ ਸਕਦੇ ਹਿਰਨ ਦਾ ਬੱਚਾ ਵਾ ਛੋਟਾ ਜਿਹਾ। ਅਤੇ ਬਾਕੀ ਇੱਧਰ ਸਾਹਮਣੇ ਬਾਬਾ ਜੀ ਦੇ ਘੋੜੇ ਰੱਖੇ ਹੋਏ ਆ ਜੀ। ਬਾਕੀ ਆਪਾਂ ਚੱਲਦੇ ਹਾਂ ਜੀ ਅੱਗੇ। ਬਾਕੀ ਜੀ ਅੰਦਰ ਪੁਰਾਤਨ ਘਰ ਆ ਅਤੇ ਅੰਦਰ ਕੈਮਰਾ ਅਲਾਊਡ ਨਹੀਂ ਹੈਗਾ, ਇਸੇ ਕਰਕੇ ਆਪਾਂ ਅੰਦਰ ਕੈਮਰਾ ਨਹੀਂ ਚਲਾਵਾਂਗੇ। ਅਤੇ ਤੁਸੀਂ ਇੱਥੇ ਆ ਕੇ ਦਰਸ਼ਨ ਕਰ ਸਕਦੇ ਹੋ ਪੁਰਾਤਨ ਘਰ ਦੇ। ਮੈਂ ਇਸ ਟਾਈਮ ਬਾਹਰ ਖੜ੍ਹ ਕੇ ਤੁਹਾਨੂੰ ਦਿਖਾ ਸਕਦਾ ਵਾਂ ਜਿੰਨਾ ਕੁ ਮੇਰੇ ਤੋਂ ਹੋ ਸਕਿਆ। ਦੇਖ ਸਕਦੇ ਹੋ ਤੁਸੀਂ ਪੁਰਾਤਨ ਘਰ ਹੈ ਢੱਕੀ ਢੱਕੀ ਸਾਹਿਬ ਗੁਰਦੁਆਰੇ ਦਾ, ਤਪੋਬਣ ਸਾਹਿਬ। ਤੇ ਛੋਟਾ ਜਿਹਾ ਹਿਰਨ ਦਾ ਬੱਚਾ ਰੱਖਿਆ ਹੋਇਆ ਅਤੇ ਮੱਝਾਂ ਰੱਖੀਆਂ ਹੋਈਆਂ, ਕੱਟੇ ਰੱਖੇ ਛੋਟੇ ਛੋਟੇ। ਹਰ ਤਰ੍ਹਾਂ ਦੇ ਜਾਨਵਰਾਂ ਦੀ ਇੱਥੇ ਸਾਂਭ ਸੰਭਾਲ ਕੀਤੀ ਜਾਂਦੀ ਹੈ। ਬਾਕੀ ਆਪਾਂ ਚੱਲਦੇ ਹਾਂ ਜੀ। ਅਤੇ ਉਹ ਛੋਟੇ ਛੋਟੇ ਬੱਚੇ ਰੱਖੇ ਹੋਏ ਜੀ ਇੱਥੇ, ਉਹ ਚਿੱਟੇ ਰੰਗ ਦਾ ਵਾ ਇੱਕ। ਜੀ ਆਪਾਂ ਆ ਗਏ ਗੁਰੂ ਘਰ ਤੋਂ ਬਾਹਰ ਤੇ ਇਹ ਸੀਗਾ ਆਪਣਾ ਅੱਜ ਦਾ ਵਲੋਗ ਗੁਰਦੁਆਰਾ ਸ਼੍ਰੀ ਤਪੋਬਣ ਸਾਹਿਬ ਢੱਕੀ ਸਾਹਿਬ। ਤੇ ਤੁਹਾਨੂੰ ਪੂਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਤੇ। ਬਾਕੀ ਜਿਹੜਾ ਪੁਰਾਤਨ ਘਰ ਆ ਉੱਥੇ ਕੈਮਰਾ ਅਲਾਊਡ ਨਹੀਂ ਹੈਗਾ, ਇਸੇ ਕਰਕੇ ਮੈਂ ਸ਼ੂਟ ਨਹੀਂ ਕੀਤਾ, ਕਿਉਂਕਿ ਮੈਂ ਕਿਸੇ ਵੀ ਗੁਰੂ ਘਰ ਦਾ ਨਿਯਮ ਨਹੀਂ ਤੋੜਨਾ ਹੈਗਾ। ਅਤੇ ਬਾਕੀ ਆਪਾਂ ਐਂਡ ਕਰਦੇ ਆਪਣਾ ਅੱਜ ਦਾ ਵਲੋਗ। ਜਲਦੀ ਮਿਲੂਗਾ ਤੁਹਾਨੂੰ ਇੱਕ ਨਵੇਂ ਵਲੋਗ ਨਾਲ। ਕੋਈ ਗਲਤੀ ਹੋਵੇ, ਕੋਈ ਭੁੱਲ ਚੁੱਕ ਹੋਵੇ ਤਾਂ ਮੈਨੂੰ ਮਾਫ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।